ਇੱਟਾਂ ਨੂੰ ਲਗਾਇਆ ਗਿਆ, ਉਸ ਵਕਤ ਉਹਨਾਂ ਇੱਟਾਂ ਨੂੰ ਸਵਾ ਸਵਾ ਫੁੱਟ ਥੱਲੇ ਗੱਡਿਆ ਗਿਆ। ਜਿੱਥੇ ਇੱਟਾਂ ਰੱਖੀਆਂ ਗਈਆਂ, ਉਸ ਦੀ ਡੂੰਘਾਈ 1.25 ਫੁੱਟ ਸੀ। ਮੇਰਾ ਨਿਸ਼ਾਨਾ ਸਵਾ ਸਵਾ ਫੁੱਟ ਥੱਲੇ ਦੇਣਾ ਗੱਡ, ਗੌੜ ਨੂੰ ਸੰਦੇਸ਼ਾ ਦੇਣਾ ਚਾਈਂ ਚਾਈਆਂ, ਮੇਰਾ ਪ੍ਰੇਮ ਵਾਲਾ ਲਡਾਉਣਾ ਲੱਡ, ਖੁਸ਼ੀਆਂ ਟੋਲੇ ਗਾਈਆ। ਜਿਸ ਕਾਰਨ ਤੁਹਾਨੂੰ ਭਗਤੋ, ਤੁਹਾਨੂੰ ਭਗਤੋ ਲਿਆ ਸੱਦ, ਭਗਤ ਦਵਾਰੇ ਵੱਜੇ ਵਧਾਈਆ। 21 ਪੋਹ ਦੀ ਯਾਦ ਰਹੇਗੀ ਵਿੱਚ ਜੱਗ, 21 ਪੋਹ ਦੀ ਯਾਦ ਰਹੇਗੀ ਵਿੱਚ ਜੱਗ। ਸੰਮਤ ਸ਼ਹਿਨਸ਼ਾਹੀ ਨੌ ਨਾਲ ਵਡਿਆਈਆ। 21 ਪੋਹ ਦੀ ਯਾਦ ਸਾਰੇ ਸੰਸਾਰ ਦੇ ਵਿੱਚ ਰਹੇਗੀ ਕਿ ਇਸ ਦਿਨ ਪਰਮੇਸ਼ਵਰ ਨੇ ਆਪਣੇ ਗੁੱਟ ਵਿੱਚੋਂ ਖੂਨ ਕੱਢ ਕੇ ਇੱਟਾਂ ਨੂੰ ਲਗਾ ਕੇ ਤੇ ਉਸ ਜਗ੍ਹਾ ਤੇ, ਕਾਫੀ ਲਿਖਤ ਲੰਬੀ ਹੈ ਕਿ ਕਿਸ ਤਰ੍ਹਾਂ ਕਾਂ ਨੂੰ ਉੱਪਰ ਟੰਗਿਆ ਗਿਆ, ਕਿੰਨੇ ਫੁੱਟ ਦੀ ਉਚਾਈ ਤੇ ਟੰਗਿਆ ਗਿਆ, ਕਿਉਂ ਟੰਗਿਆ ਗਿਆ ਕਾਂ ਮਾਰ ਕੇ। ਇਹ ਅਜਿਹੇ ਲੇਖ ਨੇ ਜਿਨ੍ਹਾਂ ਨੂੰ ਅਸੀਂ ਅੱਜ ਸੱਤ ਦੇ ਰੂਪ ਵਿੱਚ ਦੇਖਣਾ ਕਿ ਜੋ ਪਰਮੇਸ਼ਵਰ ਨੇ ਹਰ ਬਾਣੀ ਵਿੱਚ ਲਿਖਾਇਆ, ਜੋ ਪਰਮੇਸ਼ਵਰ ਨੇ ਆਪਣੀ ਰਸਨਾ ਤੋਂ ਪਵਿੱਤਰ ਬਚਨ ਕੀਤੇ, ਉਹਨਾਂ 'ਚ ਕੋਈ ਅੰਤਰ ਨਹੀਂ। ਜੋ ਬਚਨ ਕਰਤਾ ਉਹ ਵੀ ਸੱਤ ਦੀ ਧਾਰ ਤੇ ਹਰ ਬਾਣੀ ਵੀ ਸੱਤ ਦੀ ਧਾਰ ਹੈ। ਤੇ ਸੱਤ ਕਰਕੇ ਮੰਨਣਾ ਹੀ ਗੁਰਸਿੱਖ ਲਈ ਸਭ ਤੋਂ ਉੱਤਮ ਤੇ ਸ੍ਰੇਸ਼ਟ ਹੈ। ਹਜ਼ੂਰ ਸ਼ਹਿਨਸ਼ਾਹ ਜੀ ਨੇ ਹੁਕਮ ਦੇ ਦਿੱਤਾ, ਕਿਉਂਕਿ ਪੋਹ ਦੀਆਂ ਲਿਖਤਾਂ ਹੀ ਬਹੁਤ ਚੱਲਦੀਆਂ ਨੇ, ਕਿ ਐ ਗੁਰਮੁਖੋ, ਤੁਹਾਨੂੰ ਮੈਂ ਇੱਕ ਅਜਿਹੇ ਰੂਪ ਦੇ ਵਿੱਚ ਮਾਣ ਦਿੱਤਾ ਹੈ ਜਿਸ ਦੇ ਵਿੱਚ ਤੁਹਾਡੀ ਵਡਿਆਈ ਦੇ ਦਿੱਤੀ ਹੈ। 26 ਪੋਹ ਤੇ ਆਉਣ ਦਾ ਸਾਡੇ ਜੀਵਨ ਦਾ ਇੱਕ ਮਕਸਦ ਹੈ। ਹਜ਼ੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਕਿ ਇਸ ਦਿਵਸ ਤੇ ਜੋ ਵੀ ਆਉਂਦਾ ਹੈ, ਉਸ ਦਾ ਮੈਂ ਪਿਛਲਾ ਘਾਟਾ ਪੂਰਾ ਕਰ ਦਿੰਦਾ, ਉਹਨੂੰ ਪਿੱਛੇ ਚਿੰਤਾ ਕਰਨ ਦੀ ਵੀ ਜ਼ਰੂਰਤ ਨਹੀਂ ਰਹਿ ਜਾਂਦੀ।
ਅੱਜ ਦਾ ਦਿਵਸ, ਇੱਕ ਲਾਈਨ ਬੋਲਣ ਤੋਂ ਬਾਅਦ 27 ਪੋਹ ਦੀ ਲਿਖਤ ਆ। ਜੁਗ ਚੌਕੜੀ ਪਿੱਛੋਂ ਜਨ ਭਗਤਾਂ ਨੂੰ ਮਿਲਿਆ 26 ਪੋਹ ਦਾ ਦਿਹਾੜਾ। ਵੇਲਾ ਵਕਤ ਆਪਣੀ ਦੇ ਗਵਾਈਆ, ਪ੍ਰਭੂ ਤੇਰੇ ਕੋਲ ਹੁਣ ਭਗਤਾਂ ਨੇ ਕੱਢਣਾ ਹਾੜਾ। 26 ਪੋਹ ਕਹਿ ਰਿਹਾ ਕਿ ਪਰਮੇਸ਼ਰ, ਭਗਤਾਂ ਨੇ ਤੇਰੇ ਤਰਲੇ ਨਹੀਂ, ਹਾੜਾ ਨਹੀਂ ਕੱਢਣਾ, ਆਪਣਾ ਲੇਖਾ ਤੇਰੇ ਕੋਲੋਂ ਝੋਲੀ ਪਵਾਈਆ। ਭਗਤਾਂ ਨੇ ਆਪਣਾ ਲੇਖਾ ਝੋਲੀ ਦੇ ਵਿੱਚ ਪਾਉਣਾ। ਹੋਰ ਕੀ ਸਿੱਖਿਆ ਦੇ ਦਿੱਤੀ ਭਗਤਾਂ ਨੂੰ ਸਰਬ ਹਰ ਸੰਗਤ ਜੀ? ਹਰ ਗੁਰਸਿੱਖ ਨੂੰ ਨਿਰਮਾਣਤਾ ਦੇ ਨਾਲ ਬੋਲਣਾ, ਹਰ ਗੁਰਸਿੱਖ ਦਾ ਸਤਿਕਾਰ ਕਰਨਾ। ਜੇਕਰ ਅਸੀਂ ਆਪਣੀ ਜ਼ੁਬਾਨ ਤੋਂ ਕਿਸੇ ਨੂੰ ਬੁਰਾ ਬੋਲਾਂਗੇ, ਉਹ ਸਾਨੂੰ ਸੋਭਾ ਨਹੀਂ ਦਿੰਦਾ। ਗੁਰਸਿੱਖ ਨੇ ਗੁਰਸਿੱਖ ਦਾ ਸਤਿਕਾਰ ਕਰਨਾ। ਗੁਰਸਿੱਖ ਨੇ ਹਰ ਬੱਚੇ ਤੋਂ ਲੈ ਕੇ ਵੱਡੇ ਤੱਕ ਸਤਿਕਾਰ ਕਰਨਾ। ਕੋਈ ਜਾਤ ਪਾਤ ਨਹੀਂ ਦੇਖਣੀ, ਕੋਈ ਅਮੀਰੀ ਗਰੀਬੀ ਨਹੀਂ ਦੇਖਣੀ। ਇਹ ਕਦੀ ਤੁਸੀਂ ਜ਼ਰੂਰ ਦੇਖਿਓ, ਜਦੋਂ ਅਸੀਂ ਨਮਸਕਾਰ ਕਰਨ ਜਾਂਦੇ ਹਾਂ, ਇਕੱਲਾ ਜਦੋਂ ਗੁਰਸਿੱਖ ਨਮਸਕਾਰ ਕਰਦਾ, ਉਦੋਂ ਦੂਜਾ ਗੁਰਸਿੱਖ ਨਮਸਕਾਰ ਨਾ ਕਰੇ। ਭਾਵੇਂ ਤੁਹਾਨੂੰ 10 ਮਿੰਟ ਰੁਕਣਾ ਪਏ, 5 ਮਿੰਟ ਰੁਕਣਾ ਪਏ, ਕਦੀ ਵੀ ਆਪਣੀ ਵਾਰੀ ਨੂੰ ਇਸ ਰੂਪ ਵਿੱਚ ਨਾ ਉਡੀਕੋ ਕਿ ਮੈਂ ਪਹਿਲਾਂ ਜਾ ਕੇ ਮੱਥਾ ਟੇਕਾਂ। ਨਹੀਂ, ਜਿਹੜਾ ਗੁਰਸਿੱਖ ਅੱਗੇ ਖੜਾ, ਉਹ ਵੀ ਪਰਮੇਸ਼ਰ ਦਾ ਭਗਤ ਆ। ਪਰਮੇਸ਼ਰ ਨੇ ਤੇ ਆਤਮਾ ਦਾ ਲੇਖਾ ਲੈਣਾ, ਜਾਤਾਂ ਪਾਤਾਂ ਦਾ, ਅਮੀਰੀ ਗਰੀਬੀ ਦਾ ਵੇਰਵਾ ਨਹੀਂ ਲੈਣਾ। ਇਸ ਕਰਕੇ ਸਰਬ ਹਰ ਸੰਗਤ, ਇਹ ਸਾਨੂੰ ਅਸੂਲ ਅਪਣਾਉਣੇ ਪੈਣੇ ਨੇ। ਆਪਣੀ ਵਾਰੀ ਦੀ ਉਡੀਕ ਕਰੋ, ਨਮਸਕਾਰ ਕਰੋ। ਪਰਮੇਸ਼ਵਰ ਦੇ ਦਰ ਤੇ ਜਿੰਨਾ ਹੀ ਸਮਾਂ ਖੜੇ ਰਹਿਣਾ ਪਵੇ, ਉਸ ਦੇ ਵਿੱਚ ਸਾਨੂੰ ਕੋਈ ਕਠਿਨਾਈ ਆਉਂਦੀ ਹੀ ਨਹੀਂ। ਤੇ ਕਿਸੇ ਨੇ ਕਿਸੇ ਨੂੰ ਮਾੜਾ ਅਲਫਾਜ਼ ਵੀ ਨਹੀਂ ਬੋਲਣਾ। ਤੁਸੀਂ ਇਹ ਨਾ ਦੇਖੋ ਕਿ ਸੰਸਾਰ ਸਾਨੂੰ ਕੀ ਕਹਿ ਰਿਹਾ। ਸੰਸਾਰ ਨੇ ਤੁਹਾਨੂੰ ਸੱਚ ਤੇ ਨਹੀਂ ਚੱਲਣ ਦੇਣਾ। ਜਦੋਂ ਅਸੀਂ ਸੱਚ ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ, ਸਰਬ ਹਰ ਸੰਗਤ ਜੀ, ਇਹ ਇੱਕ ਬੜਾ ਵੱਡਾ ਅਸੂਲ ਲੈ ਲਓ ਜਾਂ ਮਨ ਦੀ ਸੋਚ ਲੈ ਲਓ, ਜਿਹੜਾ ਸੱਚਾ ਇਨਸਾਨ ਸੰਸਾਰ 'ਚ ਸੱਚ ਤੇ ਚੱਲਣ ਦੀ ਕੋਸ਼ਿਸ਼ ਕਰਦਾ, ਉਹਨੂੰ ਸੰਸਾਰ ਮਿੱਟੀ ਖਾਕ ਦੇ ਵਿੱਚ ਰੋਲਦਾ। ਤੁਧ ਬਿਨ, ਜੇ ਤੇਰੀ ਕਿਰਪਾ ਨਾ ਹੋਵੇ ਪਰਮੇਸ਼ਰ, ਸੰਸਾਰੀ ਜੀਵ ਮਿੱਟੀ ਖਾਕ ਵਿੱਚ ਰੁਲਦਾ ਤੇ ਤੇਰੇ ਬਿਨਾਂ ਕੋਈ ਮਿਹਰਬਾਨੀ ਨਹੀਂ ਕਰਦਾ। ਅੱਜ ਸੱਤ ਤੇ ਸੱਚ ਕਿੱਥੇ ਆ? ਕਿਤੇ ਨਹੀਂ। ਇੱਕ ਪਰਮੇਸ਼ਵਰ ਦਾ ਦਰ ਘਰ ਸੱਚਾ ਹੁੰਦਾ ਹੈ, ਇੱਕ ਪਰਮੇਸ਼ਵਰ ਦੇ ਦਰ ਦੀ ਵਡਿਆਈ ਹੁੰਦੀ ਹੈ।
ਜਦੋਂ ਅਸੀਂ ਪਰਮੇਸ਼ਵਰ ਦੇ ਹੁਕਮ ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ, ਹਜੂਰ ਸ਼ਹਿਨਸ਼ਾਹ ਜੀ ਨੇ ਆਪਣੀ ਸਪੀਚ ਵਿੱਚ ਦੱਸਿਆ ਕਿ ਤੁਹਾਨੂੰ ਸੰਸਾਰ ਤਾਨੇ ਮਿਹਣੇ ਦਵੇਗਾ, ਤੁਹਾਨੂੰ ਰਿਸ਼ਤੇਦਾਰ ਠੋਕਰਾਂ ਮਾਰਨਗੇ ਤੇ ਤਾਨੇ ਮਿਹਣੇ ਵੀ ਦੇਣਗੇ, ਤੇ ਤੁਸੀਂ ਮੇਰੇ ਪਿੱਛੇ ਸਭ ਕੁਝ ਝੱਲ ਲੈਣਾ। ਮੈਂ ਤੁਹਾਡਾ ਨਾ, ਸੰਸਾਰ ਤੁਹਾਡਾ ਤੇ ਨਹੀਂ। ਨਹੀਂ, ਮੈਂ ਤੁਹਾਡਾ, ਮੈਂ ਤੁਹਾਨੂੰ ਸੰਸਾਰ 'ਚ ਭੇਜਣ ਵਾਲਾ, ਮੈਂ ਤੁਹਾਨੂੰ ਆਪਣੇ ਵਿੱਚ ਸਮਾਉਣ ਵਾਲਾ, ਮੈਂ ਤੁਹਾਨੂੰ ਸੱਤ ਦਾ ਮਾਰਗ ਦੇਣ ਵਾਲਾ, ਮੈਂ ਹੀ ਆਪਣੇ ਚਰਨਾਂ ਦੀ ਛੋਹ ਤੁਹਾਨੂੰ ਦੇਣ ਵਾਲਾ। ਤੇ ਫਿਰ ਜੇ ਤੁਸੀਂ ਮੇਰੇ ਬੱਚੇ ਜੋ ਤੇ ਪੁਰਖ ਅਕਾਲ ਨੂੰ ਸਮਝ ਲਓ ਮਾਈ ਬਾਪ, ਉਹੀ ਸਾਡਾ ਪਰਮਾਤਮਾ, ਉਹੀ ਪਰਮੇਸ਼ਵਰ ਹੈ। ਤੇ ਸੱਚ ਤੇ ਚੱਲਣ ਦੀ ਕੋਸ਼ਿਸ਼ ਕਰੋ। ਅਸੀਂ ਝੂਠ ਦਾ ਸਹਾਰਾ ਲੈਂਦੇ ਸੋਭਾ ਨਹੀਂ ਦਿੰਦੇ। ਪਰਮੇਸ਼ਰ ਨੇ ਕਿਹਾ, ਗੁਰਸਿੱਖ ਦੇ ਅੰਦਰ ਝੂਠ ਨਾ ਰਵੇ, ਨਿੰਦਿਆ ਚੁਗਲੀ ਨਾ ਰਵੇ। ਪ੍ਰਭੂ ਮਿਲਣੀ ਦਾ ਇੱਕੋ ਅਸੂਲ ਹੈ, ਨਿੰਦਿਆ ਚੁਗਲੀ ਕਰਨੀ ਨਾ ਭੂਲ। ਨਿੰਦਿਆ ਚੁਗਲੀ ਭੁੱਲ ਕੇ ਨਹੀਂ ਕਰਨੀ। ਇਹੋ ਪ੍ਰਭੂ ਮਿਲਣੀ ਦਾ ਸੱਚਾ ਅਸੂਲ ਅਸਲੀਅਤ ਵਿੱਚ। ਸੱਚ ਤੇ ਚੱਲਣਾ, ਸੱਚ ਦੇ ਰੂਪ ਦੇ ਵਿੱਚ ਵੀ ਚੱਲਣਾ। ਜੇ ਸੱਚ ਤੇ ਚੱਲਦੇ ਆ, ਸੰਸਾਰ ਚੋਂ ਚਲੇ ਵੀ ਜਾਓਗੇ ਤੇ ਕੀ ਫਰਕ ਆ? ਜੀਂਦੇ ਵੀ ਉਹਦੇ ਤੇ ਮਰੇ ਵੀ। ਹਰ ਬਾਣੀ ਦੇ ਵਿੱਚ, ਮੇਰੇ ਕੋਲ ਨੋਟ ਵੀ ਆ ਪਰ ਹੁਣ ਟਾਈਮ ਨਹੀਂ, ਕਿ ਗੁਰਸਿੱਖ ਜਿੰਨਾ ਚਿਰ ਸੰਸਾਰ ਦੇ ਵਿੱਚ ਜੀਂਦਾ ਹੈ, ਜਿੰਨਾ ਚਿਰ ਉਸ ਦੇ ਅੰਦਰ ਸਵਾਸ ਨੇ, ਉਹਨੂੰ ਰੋਜ਼ ਮਰਨਾ ਪੈਂਦਾ ਕਿ ਮੇਰਾ ਪਰਮੇਸ਼ਰ ਮੇਥੋਂ ਦੂਰ ਨਾ ਹੋ ਜਾਵੇ। ਤੇ ਜਦੋਂ ਗੁਰਮੁਖ ਸੰਸਾਰ ਦੇ ਵਿੱਚੋਂ ਚਲੇ ਜਾਂਦਾ, ਫੇਰ ਉਸ ਦਾ ਮੈਂ ਨਵਾਂ ਜੀਵਨ ਸ਼ੁਰੂ ਕਰ ਦਿੰਨਾ ਕਿ ਐ ਮੇਰੇ ਗੁਰਮੁਖ, ਤੂੰ ਜੱਗ ਜਿੱਤ ਗਿਆ ਤੇ ਮੈਂ ਤੈਨੂੰ ਆਪਣੇ ਚਰਨਾਂ 'ਚ ਖੜਿਆ ਤੇ ਅੱਜ ਤੋਂ ਤੂੰ ਜੀਉਂਦਾ ਹੋ ਗਿਆ। ਗੁਰਮੁਖ ਮਰ ਜੀਵਤ ਰੂਪ ਜਿਹੜਾ ਸੰਸਾਰ ਦੇ ਵਿੱਚ ਹੋਣਾ ਚਾਹੀਦਾ। ਜੇ ਸੰਸਾਰ ਸਾਨੂੰ ਸਾਡੇ ਪ੍ਰਭੂ ਨੂੰ ਤਾਨੇ ਮਿਹਣੇ ਦੇ ਦੂ, ਸਾਨੂੰ ਕੋਈ ਕੁਛ ਆਖ ਵੀ ਜਾਵੇ, ਅਸੀਂ ਆਪਣੇ ਪ੍ਰਭੂ ਲਈ ਇੱਕ ਉਸ ਮਾਰਗ ਤੇ ਚੱਲਣਾ ਕਿ ਪਰਮਾਤਮਾ ਅਸੀਂ ਤੇ ਤੇਰੇ ਹਾਂ, ਸਾਨੂੰ ਕੋਈ ਸੰਸਾਰ ਦੀ ਲੋਕ ਲਾਜ ਨਹੀਂ। ਜੇ ਜੀਣਾ ਤੇ ਇਸ ਪ੍ਰਭੂ ਦੀ ਖਾਤਰ, ਜੇ ਮਰਨਾ ਤੇ ਇਸ ਪ੍ਰਭੂ ਦੀ ਖਾਤਰ, ਜੀਵਨ ਮਰਨ ਤੇ ਉਹਦੇ ਹੱਥ। ਅਸੀਂ ਪਰਮੇਸ਼ਵਰ ਦੇ ਹੁਕਮ ਵਿੱਚ ਚੱਲਣਾ। ਇਹ ਬੇਨਤੀਆਂ ਜ਼ਰੂਰ ਮੰਨਣ ਵਾਲੀਆਂ ਨੇ ਕਿ ਪਰਮੇਸ਼ਵਰ ਦੇ ਹੁਕਮ 'ਚ ਮੰਨੋ। ਅਸੀਂ ਮੰਨ ਨਹੀਂ ਰਹੇ। ਅਸੀਂ ਕਿੱਧਰ ਜਾ ਰਹੇ ਹਾਂ? ਅਸੀਂ ਕਿੱਧਰਲੇ ਰਸਤੇ ਤੁਰ ਪਏ ਹਾਂ? ਅਜੇ ਤੱਕ ਅਸੀਂ ਇਹੀ ਨਹੀਂ ਸੋਚਿਆ ਕਿ ਸਾਡਾ ਰਸਤਾ ਕੀ ਆ, ਸਾਡਾ ਮਾਰਗ ਕੀ ਆ, ਸਾਡਾ ਸੰਸਾਰ ਦੇ ਵਿੱਚ ਜੀਵਨ ਕੀ ਹੈ, ਸਾਡੇ ਜੀਵਨ ਦੀ ਪ੍ਰਕਿਰਿਆ ਕੀ ਹੈ, ਸਾਡੇ ਜੀਵਨ ਦੀ ਜਾਂਚ ਕੀ ਹੈ, ਸਾਡੇ ਜੀਵਨ ਦੀ ਖਾਹਿਸ਼ ਕੀ ਹੈ, ਸਾਡੇ ਜੀਵਨ ਦਾ ਪੰਧ ਕੀ ਹੈ, ਸਾਡੇ ਜੀਵਨ ਦਾ ਕਿਨਾਰਾ ਕੀ ਹੈ। ਅਜੇ ਤੇ ਅਸੀਂ ਇਹੀ ਇੱਥੇ ਹੀ ਪਹੁੰਚ ਨਹੀਂ ਸਕੇ। ਇੱਕ ਜੀਵਨ ਦੀ ਸੋਚ ਹੈ ਕਿ ਪਰਮੇਸ਼ਰ ਤੂੰ ਸੰਸਾਰ ਦੇ ਵਿੱਚ ਭੇਜਿਆ ਤੇ ਆਪਣੇ ਲਈ, ਸਾਡੇ ਕੋਲੋਂ ਜਦੋਂ ਕਰਾਵੀਂ ਤੇ ਆਪਣਾ ਸਿਫਤੀ ਟੋਲਾ ਹੈ।
ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਅਨੇਕਾਂ ਔਕੜਾਂ ਵੀ ਆਉਣਗੀਆਂ, ਕਠਿਨਾਈਆਂ ਵੀ ਆਉਂਦੀਆਂ ਨੇ, ਮੁਸ਼ਕਲਾਂ ਵੀ ਆਉਂਦੀਆਂ ਨੇ, ਪਰ ਗੁਰਸਿੱਖ ਅਡੋਲ ਦਾ ਅਡੋਲ ਰਹਿੰਦਾ, ਉਹ ਕਦੀ ਡੋਲਦਾ ਨਹੀਂ, ਕਿਉਂ ਉਹਦੇ ਸਿਰ ਦੇ ਉੱਤੇ ਸਮਰੱਥ ਦਾ ਹੱਥ ਹੁੰਦਾ। ਹਜ਼ੂਰ ਸ਼ਹਿਨਸ਼ਾਹ ਕਿਹਾ, ਜੇ ਤੁਸੀਂ ਮੇਰੀ ਓਟ, ਕਦੀ ਪਾਸਾ ਨਾ ਆਵੇ ਹਾਰ ਦਾ, ਜੇ ਤੇ ਆਪਣੇ ਹੱਥ ਰਖਾਈਏ, ਮੈਂ ਤੁਹਾਡਾ ਪਾਸਾ ਹਾਰ ਦਾ ਨਹੀਂ ਹੋਣ ਦਿੰਦਾ। ਕਦੀ ਕਿਸੇ ਗੁਰਸਿੱਖ ਨੂੰ ਮੁਸ਼ਕਲ ਆ ਜਾਵੇ, ਜਦੋਂ ਉਹ ਪ੍ਰਭੂ ਨੂੰ ਸੱਚ ਦੀ ਆਵਾਜ਼ ਦੇਵੇ, ਉਸ ਦੀ ਮੁਸ਼ਕਲ ਹੱਲ ਹੁੰਦੀ ਹੈ। ਸਰਬਹਰ ਸੰਗਤ ਜੀ, ਹਜ਼ੂਰ ਸ਼ਹਿਨਸ਼ਾਹ ਜੀ ਫਰਮਾਇਆ, ਜਾਦੂ ਟੂਣੇ ਦੇ ਵਿੱਚ ਵਿਸ਼ਵਾਸ ਨਹੀਂ ਰੱਖਣਾ ਤੁਸੀਂ, ਜਾਦੂ ਟੂਣਿਆਂ 'ਚ ਵਿਸ਼ਵਾਸ ਨਹੀਂ ਰੱਖਣਾ। ਜਾਦੂ ਟੂਣੇ ਪਰਮੇਸ਼ਰ ਤੋਂ ਉੱਪਰ ਨਹੀਂ ਗਏ, ਜਾਦੂ ਟੂਣੇ ਦੇ ਵਿੱਚ ਵਿਸ਼ਵਾਸ ਨਹੀਂ। ਕਿਸੇ ਨੇ ਘਰ ਦੇ ਵਿੱਚ ਧੂਫ ਨਹੀਂ ਜਗਾਉਣੀ, ਦੀਵਾ ਬੱਤੀ ਨਹੀਂ ਜਗਾਉਣਾ, ਕੋਈ ਚਿਰਾਗ ਨਹੀਂ ਜਗਾਉਣਾ। ਬਾਣੀ ਕਹਿ ਰਹੀ ਹੈ ਕਿ ਤੁਸੀਂ ਵੇਖੋ, ਬਾਹਰੋਂ ਜਗਾਉਣਾ ਨਹੀਂ ਕੋਈ ਧੂਫ, ਤੁਹਾਡੇ ਅੰਦਰ ਮੈਂ ਐਸੀ ਰਸ਼ਨਾਈ ਕਰਤੀ ਆਪਣੇ ਨਾਮ ਦੀ ਕਿ ਤੁਹਾਨੂੰ ਬਾਹਰੋਂ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ। ਤੇ ਜਦੋਂ ਤੁਸੀਂ ਖੁਸ਼ੀਆਂ ਵੀ ਲੈਣੀਆਂ ਪਰਮੇਸ਼ਵਰ ਦੇ ਚਰਨਾਂ 'ਚੋਂ, ਫਿਰ ਇੱਕੋ ਗੱਲ ਕਹਿਣੀ ਕਿ ਪਰਮੇਸ਼ਰ ਸਾਨੂੰ ਖੁਸ਼ੀਆਂ ਦੀ ਬਖਸ਼ਿਸ਼ ਕਰੋ। ਵੇਖਿਓ, ਕਦੀ ਛੁੱਟੀ ਨਹੀਂ ਮੰਗਣੀ। ਤੁਹਾਡੀ ਤੇ ਮੈਂ ਟੁੱਟੀ ਅਜੇ ਮਸਾਂ ਹੁਣ ਤੁਹਾਡੀ ਮੈਂ ਟੁੱਟੀ ਗੰਢੀ ਆ ਤੇ ਤੁਸੀਂ ਦੁਬਾਰਾ ਮੇਰੇ ਕੋਲੋਂ ਛੁੱਟੀ ਨਹੀਂ ਮੰਗਣੀ। ਜਦੋਂ ਜੇਠੂਵਾਲ ਹਰਿ ਭਗਤ ਦਵਾਰ ਤੋਂ ਜਾਣਾ ਆਪਣੇ ਘਰਾਂ ਨੂੰ, ਖੁਸ਼ੀਆਂ ਮੰਗਣੀਆਂ ਕਿ ਪਰਮੇਸ਼ਰ ਸਾਨੂੰ ਖੁਸ਼ੀਆਂ ਦੀ ਬਖਸ਼ਿਸ਼ ਕਰੋ, ਤੇ ਜਾਂਦੀ ਵਾਰ ਹਰਿ ਭਗਤ ਦਵਾਰ ਦੀ 9 ਵਾਰ ਲੈ ਕੇ ਜਾਇਓ ਤੂੜੀ, ਚਰਨਾਂ ਦੀ ਧੂੜ 9 ਵਾਰ ਮਸਤਕ ਨੂੰ ਲਾ ਕੇ ਫੇਰ ਜਾਂਦੀ ਵਾਰ ਜਦੋਂ ਘਰਾਂ ਨੂੰ ਜਾਣਾ, ਫੇਰ ਘਰਾਂ ਨੂੰ ਜਾਣਾ, ਹਰਿ ਭਗਤ ਦਵਾਰ ਦੇ ਤੋਂ 9 ਵਾਰ ਪਰਮੇਸ਼ਰ ਨੇ ਉਸ ਧੂੜ ਨੂੰ ਆਪਣੇ ਮਸਤਕ ਦੇ ਨਾਲ ਰਮਾਉਣਾ ਤੇ ਫੇਰ ਘਰ ਜਾਣ ਦੀ ਖੁਸ਼ੀ ਲੈਣੀ। 26 ਪੋਹ ਕਹੇ ਜਨ ਭਗਤੋ, ਜ਼ਬਾਨੋਂ ਬੋਲਣਾ ਨਹੀਂ ਕਿਸੇ ਨੇ ਬੁਰਾ। 26 ਪੋਹ ਕਹੇ ਜਨ ਭਗਤੋ, ਜ਼ਬਾਨੋਂ ਬੋਲਣਾ ਨਹੀਂ ਕਿਸੇ ਨੇ ਬੁਰਾ, ਬੁਰੀ ਮਤ ਨਾ ਕੋਈ ਰਖਾਈਆ। ਵੇਖਿਓ ਭਗਤ ਦਵਾਰੇ ਵਿੱਚ ਆ ਕੇ ਹੋਇਓ ਨਾ ਕੋਈ ਨਿਗੁਰਾ। ਭਗਤ ਦਵਾਰ ਵਿੱਚ ਆ ਕੇ ਕੋਈ ਨਿਗੁਰਾ ਨਾ ਬਣ ਜਾਇਓ। ਭਗਤ ਭਗਵਾਨ ਦਾ ਰੂਪ ਜਾਣਾ ਸਮਾਈਆ। ਤੁਸੀਂ ਮੇਰੇ ਭਗਤ ਤੇ ਮੈਂ ਤੁਹਾਡਾ ਭਗਵਾਨ, ਤੁਸੀਂ ਮੇਰੇ ਦੇ ਵਿੱਚ ਸਮਾ ਜਾਣਾ, ਕਿਉਂਕਿ ਅਸੀਂ ਪਰਮੇਸ਼ਵਰ ਦੀ ਉਸ ਅਗੰਮਤਾ ਦੇ ਧਾਰ ਦੇ ਵਿੱਚ ਹੀ ਸਮਾਉਣਾ ਹੈ। ਕਿਸੇ ਨੇ ਜਾਣਾ ਅੱਜ, ਕਿਸੇ ਨੇ ਜਾਣਾ ਕੱਲ੍ਹ, ਫਿਰ ਰਹਿਣ ਕੋਈ ਨਾ ਪਾਈਐ। ਪਰਮੇਸ਼ਵਰ ਦੀ ਧਾਰ ਦੇ ਵਿੱਚ ਹੀ ਸਮਾਉਣਾ, ਕਿਉਂਕਿ ਪਰਮੇਸ਼ਵਰ ਤੋਂ ਬਿਨਾਂ ਸਾਡਾ ਕੋਈ ਸੰਸਾਰ ਦੇ ਵਿੱਚ ਮਾਰਗ ਹੈ ਹੀ ਨਹੀਂ।
ਹਜ਼ੂਰ ਸ਼ਹਿਨਸ਼ਾਹ ਜੀ ਨੇ ਹੁਕਮ ਕੀਤਾ ਕਿ ਤੁਸੀਂ ਮੇਰੇ ਹੁਕਮ ਦੇ ਵਿੱਚ ਚੱਲਣਾ। ਜੇਕਰ ਇੱਕ ਇੱਕ ਗੁਰਸਿੱਖ ਵੀ ਆਪਾਂ ਸਰਬ ਹਰ ਸੰਗਤ ਨੂੰ ਪਰਮੇਸ਼ਵਰ ਨੇ ਅਨਮੁੱਲੜੇ ਲਾਲ, ਅਨਮੁੱਲੜੇ ਹੀਰਿਆਂ ਦਾ ਮਾਣ ਦੇ ਦਿੱਤਾ, ਜੇ ਆਪਾਂ ਸਾਰੀ ਸਰਬ ਹਰ ਸੰਗਤ ਪਰਮੇਸ਼ਵਰ ਦਾ ਇੱਕ ਇੱਕ ਅਸੂਲ ਵੀ ਮੰਨ ਲਈਏ ਤੇ ਅਸੀਂ ਫੇਰ ਵੀ ਇੱਕ ਅਜਿਹੇ ਰੂਪ ਵਿੱਚ ਇੱਕ ਐਸੀ ਮੰਜ਼ਿਲ ਤੇ ਹਾਂ। ਬੇਸ਼ੱਕ ਹੁਕਮ ਮੰਨਣਾ ਸਭ ਤੋਂ ਵੱਡੀ ਫਕੀਰੀ, ਹੁਕਮ ਨੂੰ ਮੰਨਿਆ ਨਹੀਂ ਜਾ ਸਕਦਾ, ਪਰ ਹੁਕਮ ਨੂੰ ਮੰਨਣਾ ਪਵੇਗਾ। ਪਰਮੇਸ਼ਵਰ ਦਾ ਹੁਕਮ ਹੈ ਕਿ ਮੇਰੇ ਹੁਕਮ ਨੂੰ ਮੰਨਣਾ ਪਵੇਗਾ। ਮੇਰੇ ਹੁਕਮ ਨੂੰ ਅੱਜ ਤੱਕ ਕੋਈ ਮੋੜ ਸਕਿਆ ਹੀ ਨਹੀਂ। ਅੱਜ ਦਾ ਦਿਵਸ 27 ਪੋਹ ਦਾ ਹੈ। ਹਜ਼ੂਰ ਸ਼ਹਿਨਸ਼ਾਹ ਜੀ ਨੇ ਕਿਰਪਾ ਕੀਤੀ। 27 ਪੋਹ 2021 ਬਿਕਰਮੀ, ਹਰਿ ਭਗਤ ਦਵਾਰ ਜੇਠੂਵਾਲ। 2021 ਬਿਕਰਮੀ ਕੇ ਮੋਹਿ ਚੜ੍ਹਿਆ ਚਾਅ, 2021 ਬਿਕਰਮੀ ਕੇ ਮੋਹਿ ਚੜ੍ਹਿਆ ਚਾਅ, ਸੱਚਖੰਡ ਦਵਾਰ ਵੱਜੀ ਵਧਾਈਆ। ਕਿਰਪਾ ਕੀਤੀ ਕਰਤੇ ਪੁਰਖ ਬੇਪਰਵਾਹ, ਸ਼ਹਿਨਸ਼ਾਹ ਆਪਣੀ ਦਇਆ ਕਮਾਈਆ। ਸੱਚ ਸਿੰਘਾਸਣ ਇੱਕ ਸੁਹਾ, ਦੋ ਜਹਾਨਾਂ ਵਾਲੀ ਸੋਭਾ ਪਾਈਆ। ਗੁਰ ਅਵਤਾਰ ਪੀਰ ਪੈਗੰਬਰ ਲਏ ਬੁਲਾ, ਨਿਰਗੁਣ ਰੂਪ ਨਜ਼ਰੀ ਆਈਆ। 51 52 ਰਹੇ ਸੀਸ ਨਿਵਾ, ਸਿਰ ਸਕੇ ਨਾ ਕੋਏ ਉਠਾਈਆ। 51 52 ਸਾਰਿਆਂ ਨੇ ਉਹਨਾਂ ਨੇ ਸੀਸ ਨਿਵਾ ਦਿੱਤਾ, ਆਪਣਾ ਸਿਰ ਨਹੀਂ ਉਠਾਇਆ ਅਕਾਲ ਪੁਰਖ ਅੱਗੇ। 51 52 ਸ਼ਬਦ ਡੰਕਸ਼ ਨਿਵਾਈ। 51 52 ਦੀ ਤਾਰ, ਥੋੜ੍ਹਾ ਜਿਹਾ ਵੇਰਵਾ ਇਸ ਦਾ ਡੂੰਘਾ ਵਾ, ਇਸ ਦੇ ਵਿੱਚ ਸਾਰੇ ਹੀ ਆ ਜਾਂਦੇ ਨੇ ਜੋ ਰਹਿਬਰ ਸੰਸਾਰ ਦੇ ਵਿੱਚ ਆਏ ਨੇ। 18 ਭਗਤ, ਤਿੰਨ ਪੈਗੰਬਰ ਸਾਰੇ ਹੀ ਵਿੱਚ ਆ ਜਾਂਦੇ ਨੇ। ਫਿਰ ਜਾ ਕੇ 51 52 ਦੀ ਤਾਰ ਸੰਸਾਰ ਦੇ ਵਿੱਚ ਪ੍ਰਗਟ ਤੇ ਪ੍ਰਸਿੱਧ ਤੇ ਬਣਦੀ।
ਸਿਰ ਸਕੇ ਨਾ ਕੋਏ ਉਠਾਈਆ, ਚਾਰੋਂ ਕੁੰਟ ਮੰਗਲ ਰਹੇ ਗਾ। ਦਹਿ ਦਿਸ਼ਾ ਵੱਜੇ ਵਧਾਈਆ, ਬ੍ਰਹਮੰਡ ਖੰਡ ਹੋ ਕੇ ਸਹਿਜ ਸੁਭਾ, ਨਿਮਰਤਾ ਆਪਣੀ ਰਹੇ ਵਖਾਈਆ। ਸਾਰ ਸਰੋਵਰ ਤੀਰਥ ਤਟ ਗਏ ਆ, ਆਪਣਾ ਪੰਧ ਮੁਕਾਈਆ। ਭਗਤ ਸੁਹੇਲੇ ਝੋਲੀ ਰਹੇ ਡਾ, ਆਸਾ ਆਪਣੀ ਨਾਲ ਰਖਾਈਆ। ਜੋਤੀ ਜੋਤ ਸਰੂਪੀ ਹਰ, ਆਪ ਆਪਣੀ ਕਿਰਪਾ ਕਰ, ਦੇਵਨਹਾਰ ਦਇਆ ਕਮਾਈਆ। 2021 ਕੇ ਮੇਰਾ ਸੁਣ ਲਓ ਢੋਲਾ, 2021 ਕੇ ਮੇਰਾ ਸੁਣ ਲਓ ਢੋਲਾ, ਸਭ ਨੂੰ ਦਿਆਂ ਜਣਾਈਆ। ਚਾਰ ਜੁਗ ਦੇ ਪੀਰ ਪੈਗੰਬਰੋ, ਪਰਮ ਪੁਰਖ ਪ੍ਰਭ ਬਣਿਆ ਵਿਚੋਲਾ, ਤੁਰਦਾ ਮਾਲਕ ਫੇਰਾ ਪਾਈਆ। ਜਿਸ ਦਾ ਆਦਿ ਜੁਗਾਦ ਜੁਗ ਚੌਕੜੀ, ਦੋ ਜਹਾਨਾਂ ਇੱਕੋ ਬੋਲਾ, ਸ਼ਬਦ ਅਗੰਮੀ ਨਾਦ ਸੁਣਾਈਆ। ਜੋਤੀ ਜੋਤ ਸਰੂਪੀ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚ, ਕਰੇ ਖੇਲ ਬੇਪਰਵਾਈਆ। 2021 ਕੇ ਮੈਨੂੰ ਵਧਾਈ, ਵਧਾਈ ਦਿਓ ਆਜ, ਦੋ ਜਹਾਨ ਖੁਸ਼ੀ ਮਨਾਈਆ। 2021 ਕਿਉਂ ਕਹਿ ਰਹੀ ਕਿ ਮੈਨੂੰ ਵਧਾਈ ਦਿਓ? ਇਸ ਕਰਕੇ ਪੁਰਖ ਅਬਿਨਾਸ਼ੀ ਭਗਤਾਂ ਬਣਾਵਣ ਆਇਆ ਸਮਾਜ, ਪੁਰਖ ਅਬਿਨਾਸ਼ੀ ਭਗਤਾਂ ਬਣਾਵਣ ਆਇਆ ਸਮਾਜ, ਸਮਗਰੀ ਸਾਚੀ ਨਾਲ ਮਲਾਈਆ। ਪਰਮਾਤਮਾ ਮਾਤ ਲੋਕ ਦੇ ਵਿੱਚ ਸੱਚਾ ਸਮਾਜ ਬਣਾ ਰਿਹਾ, ਹਰ ਸੰਗਤ ਦਾ ਸਮਾਜ। ਆਪਣਾ ਨਾਮ ਅਗੰਮਾ ਦੇ ਦਿੱਤਾ, ਹਰ ਬਾਣੀ ਦੀ ਰਚਨਾ ਕਰ, ਸ਼ਬਦ ਨੂੰ ਵਡਿਆਈ ਦੇ ਦਿੱਤੀ, ਭਗਤਾਂ ਨੂੰ ਵਡਿਆਈ ਦੇ ਦਿੱਤੀ।
ਚਿੱਟੇ ਬਸਤਰ ਪਹਿਨਾ ਕੇ ਤੁਹਾਨੂੰ ਮਜੀਠੀ ਰੰਗ ਚਾੜ੍ਹ ਦਿੱਤਾ। ਸਮਾਜ ਬਣਾਇਆ ਪਰਮੇਸ਼ਰ ਨੇ, ਸੱਤ ਰੰਗ ਦਾ ਨਿਸ਼ਾਨ ਸਾਹਿਬ ਤੁਹਾਡੇ ਲਈ ਦੇ ਦਿੱਤਾ। ਇੱਕ ਤੁਹਾਡਾ ਵੱਖਰਾ ਹੀ ਸਮਾਜ ਬਣਾਤਾ। ਕਿਉਂ ਬਣਾਇਆ? ਕਿ ਤੁਸੀਂ ਪੁਰਖ ਅਕਾਲ ਨੂੰ ਸੀਸ ਨਿਵਾ ਲਿਆ, ਇਸ ਕਰਕੇ। ਸਰਬ ਹਰ ਸੰਗਤ ਜੀ, ਇਸ ਦੇ ਨਾਲ ਮੈਂ ਹਜ਼ੂਰ ਸ਼ਹਿਨਸ਼ਾਹ ਜੀ ਪਾਸੋਂ ਖਿਮਾ। ਸੋ ਹੰਗ ਮਹਾਰਾਜ ਸ਼ੇਰ ਸਿੰਘ ਭਗਵਾਨ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨ ਭਗਵਾਨ। ਸੋ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਭਗਵਾਨ।